ਕਲਾਨੌਰ 'ਚ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵੇ ਵੱਲੋਂ ਪਿੰਡਾਂ ਦੇ ਡੇਰਿਆਂ ਵੱਲ ਨੂੰ ਜਾਂਦੇ ਵੱਖ-ਵੱਖ ਚਾਰ ਰਸਤਿਆਂ ਤੇ ਦੋ ਆਂਗਣਵਾੜੀ ਸੈਂਟਰਾਂ ਦੇ ਉਦਘਾਟਨ ਕੀਤੇ ਗਏ। ਇਸ ਮੌਕੇ ਪੰਦਰਾਂ ਦੇ ਕਰੀਬ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਵੀ ਹੋਏ। ਗੁਰਦੀਪ ਸਿੰਘ ਰੰਧਾਵੇ ਨੇ ਉਹਨਾਂ ਨੂੰ ਸਰੋਪਾ ਪਾ ਕੇ ਪਾਰਟੀ ਵਿੱਚ ਸ਼ਾਮਿਲ ਵੀ ਕੀਤਾ।
ਇੱਧਰ ਕੈਮਰੇ 'ਚ। ਠੀਕ ਹੈ ਰੰਧਾਵਾ ਸਾਹਿਬ।
ਪਿੱਛੇ ਪਿੱਛੇ।
ਹਾਂਜੀ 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 ਪਿੱਛੇ ਆਈ।
ਹੁਣ ਤਾਂ ਡਾਕਟਰ ਵੀ ਲਿਆਤੇ, ਹੁਣ ਕਾਹਦਾ ਕਰਕੇ ਬੈਠੇ ਉੱਥੇ ਹੋ ਹੈਂ?
ਹਾਂਜੀ ਸਰ।
ਮਹਿੰਗਾ ਕਿਤੇ, ਮਹਿੰਗਾ ਮਹਿੰਗੇ ਤੇ ਆ।
ਹਾਂਜੀ ਸਰ, ਜਿਹੜਾ ਅੱਜ ਦਾ ਅਹ, ਕੀਤਾ ਗਿਆ ਉਦਘਾਟਨ, ਕਿਹੜੀ ਜਗ੍ਹਾ ਜੀ?
ਇਹ ਅੱਜ ਮੈਂ ਕਲਾਨੌਰ ਚ ਆਇਆ ਤਾਂ ਪਿਛਲੇ ਪੈਂਤੀ ਚਾਲੀ ਸਾਲ ਤੋਂ ਆ ਜਿਹੜਾ ਰਸਤਾ ਤੁਸੀਂ ਦੇਖ ਰਹੇ ਹੋ, ਪਿਛਲੇ ਪੈਂਤੀ ਚਾਲੀ ਸਾਲ ਤੋਂ ਇਹ ਰਸਤਾ ਅਜੇ ਵੀ ਕੱਚਾ ਹੈ। ਲ- ਇੱਥੇ ਪਿਛਲੇ ਪੈਂਤੀ ਚਾਲੀ ਸਾਲ ਵੱਖ-ਵੱਖ ਸਰਕਾਰਾਂ ਆਈਆਂ, ਪਰ ਕਿਸੇ ਨੇ ਇਹ ਨਹੀਂ ਸੋਚਿਆ ਕਿ ਇਹਨਾਂ ਨੂੰ ਰਸਤਾ, ਜਿਹੜੇ ਲੋਕਾਂ ਖੇਤਾਂ 'ਚ ਰਹਿੰਦੇ, ਇਹਨਾਂ ਨੂੰ ਰਸਤਿਆਂ ਦੀ ਜ਼ਰੂਰਤ ਆ। ਕੱਚਾ ਰਸਤਾ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀ ਅਗਵਾਈ 'ਚ। ਉਹਨਾਂ ਨੇ ਕਲਾਨੌਰ ਦੇ ਕੰਮ, ਸੀਐਮ ਸਾਹਿਬ ਨੇ ਉਚੇਚੇ ਤੌਰ ਤੇ ਕਿਹਾ ਕਿ ਜਿਹੜੀ ਸਭ ਤੋਂ ਵੱਧ ਡਿਵੈਲਪਮੈਂਟ ਹੈ ਕਲਾਨੌਰ ਦੀ, ਜਿਹੜੀ ਰੁਕੀ ਆ ਪਿਛਲੇ ਲੰਮੇ ਸਮੇਂ ਤੋਂ, ਕਰਵਾਉਣ ਦਾ ਫੈਸਲਾ ਕੀਤਾ। ਉਹਦੇ ਸਬੰਧ 'ਚ ਕਿਹੜੇ ਪਰਿਵਾਰ ਆ? ਖੇਮੋ ਵਾਲੀਆਂ ਦਾ ਪਰਿਵਾਰ ਵੱਜਦਾ ਹੈ। ਮੇਰੇ ਖਿਆਲ ਪੰਜ ਛੇ ਇਹਨਾਂ ਦੇ ਘਰ ਵੀ ਇੱਥੇ ਨੇ ਤੇ ਸੱਤ ਲੱਖ ਦੀ ਲਾਗਤ ਨਾਲ ਜੇ ਰਸਤਾ ਜਿਹੜਾ ਇਹਨਾਂ ਦਾ ਬਣ ਕੇ ਤਿਆਰ ਹੋ ਜਾਣਾ।
ਸਰ, ਕਿਹੜੀ ਕਿਹੜੀ ਜਗ੍ਹਾ ਤੇ ਹੋਰ ਕੰਮ ਸ਼ੁਰੂ ਕਰਾਏ ਜਾ ਰਹੇ ਨੇ?
ਅੱਜ ਤੁਸੀਂ ਮੇਰੇ ਮਗਰ ਮਗਰ ਤੁਰੇ ਆਓ, ਤੁਹਾਨੂੰ ਦੱਸਦੇ ਅੱਜ ਕਿਹੜੀ ਕਿਹੜੀ ਜਗ੍ਹਾ ਤੇ ਨੇ। ਆਓ, ਨਾਲੇ ਤੁਸੀਂ ਵੀ ਆਪਣਾ ਕੰਮ ਕਰੋ, ਮੈਂ ਆਪਣਾ ਕੰਮ ਕਰਨਾ, ਫਿਰ ਦੇਖਣਾ ਜੇ ਕਿੰਨੇ ਤੁਹਾਡੇ ਕਲਾਨੌਰ 'ਚ ਹੀ ਜਿਹੜੇ ਅੱਜ ਨੀਂਹ ਪੱਥਰ ਮੈਂ ਕੰਮਾਂ ਦੇ ਰੱਖਣੇ।
ਏਪੀ ਏਪੀ
ਰੰਧਾਵਾ ਸਾਹਿਬ, ਕਿੰਨੇ ਅੱਜ ਉਦਘਾਟਨ ਕੀਤੇ ਜੀ ਟੋਟਲ, ਕਿੰਨੇ ਹੋਰ ਕਰ ਰਹੇ ਹੋ?
ਅੱਜ ਪੰਜਵਾਂ ਉਦਘਾਟਨ ਅੱਜ ਮੇਰਾ ਇਹ ਹੋ ਗਿਆ ਤੇ ਇੱਕ ਅੱਧਾ ਮੇਰੇ ਕਿੱਥੇ ਐਸਡੀਓ ਸਾਹਿਬ, ਇੱਕ ਇੱਕ ਹੋਰ ਮੇਰੇ ਖਿਆਲ ਹੈਗਾ ਸਟੇਡੀਅਮ। ਲਗਭਗ ਛੇ ਉਦਘਾਟਨ ਜਿਹੜੇ ਅੱਜ ਆਪਾਂ ਕਰਨੇ ਆ। ਇਹ ਜਿਹੜਾ ਪ- ਪੰਚਾਇਤ ਪੀਏਪੀ ਪੈਂਦੀ ਹੈ, ਇਹਦੇ 'ਚ ਇਹ ਰਸਤਾ ਜਿਹੜਾ ਚਾਲੀ ਲੱਖ ਰੁਪਏ ਦੀ ਲਾਗਤ ਨਾਲ ਬਣ ਕੇ ਤਿਆਰ ਹੋਣਾ ਹੈ। ਫਸਟ ਕਲਾਸ ਵਧੀਆ ਜਿਹੜਾ ਵਾ ਇੱਥੇ ਕੰਮ ਹੋਏਗਾ ਤੇ ਇੰਟਰਲੋਕ ਨਾਲ ਇਹ ਰਸਤਾ ਬਣ ਕੇ ਤਿਆਰ ਹੋਣਾ। ਬੜੇ ਲੰਮੇ ਸਮੇਂ ਤੋਂ ਮੈਂ ਵੇਖਦਾ ਆ, ਮੈਨੂੰ ਵੀ ਹੁਣ ਚਾਰ ਸਾਲ ਹੋ ਗਏ ਨੇ ਕਲਾਨੌਰ ਦੇ ਦੁਆਲੇ ਘੁੰਮਦਿਆਂ ਨੂੰ, ਤੇ ਬਹੁਤ ਮਾੜਾ ਹਾਲ ਹੈ ਇੱਥੇ ਲੋਕਾਂ ਦਾ ਜਿਹੜਾ ਲੰਘਣ ਦਾ ਰਸਤੇ ਦਾ। ਤਾਂ ਹੀ ਸਭ ਤੋਂ ਪਹਿਲਾਂ ਪ੍ਰਾਇਓਰਟੀ ਇਹੀ ਆ ਕਿ ਹਰ ਬੰਦੇ ਨੂੰ ਜੇ ਘਰ ਵਧੀਆ, ਉਹਦਾ ਬਾਹਰਲਾ ਰਸਤਾ ਵੀ ਜਿਹੜਾ ਬਹੁਤ ਵਧੀਆ ਹੋਣਾ ਚਾਹੀਦਾ। ਇਸੇ ਤਹਿਤ ਹੀ ਲਗਭਗ ਮੈਂ ਤੁਹਾਨੂੰ ਦੱਸ ਹੀ ਦਿੰਦਾ ਕਿ ਤੇਰਾਂ ਕਰੋੜ ਰੁਪਏ ਦੇ ਐਸਟੀਮੇਟ ਜਿਹੜੇ ਨੇ ਉਹ ਕਲਾਨੌਰ ਦੇ ਜਿਹੜੇ ਉਹ ਪਾਸ ਹੋ ਗਏ ਨੇ। ਉਹ ਤੇਰਾਂ ਕਰੋੜ ਰੁਪਈਆ ਜਿਹੜਾ ਕਲਾਨੌਰ ਦੀ ਡਿਵੈਲਪਮੈਂਟ ਵਾਸਤੇ ਜਿਹੜਾ ਲੱਗਣਾ।
ਬੋਲੇ ਸੋ
ਰੰਧਾਵਾ ਸਾਹਿਬ, ਕਿੰਨੇ ਕਿੰਨੇ ਕੁ ਅੱਜ ਅਹ, ਉਦਘਾਟਨ ਕੀਤੇ ਨੇ?
ਲਗਭਗ ਪੰਜ ਮੈਂ ਕਰ ਚੁੱਕਿਆ, ਨੀਂਹ ਪੱਥਰ ਰੱਖਦੇ, ਇੱਕ ਹੋਰ ਰੱਖਣਾ, ਛੇ ਰੱਖਾਂਗਾ ਜੀ।
ਕੋਈ ਆਂਗਣਵਾੜੀ ਸੈਂਟਰ ਦੇ ਵੀ?
ਇੱਕ ਆਂਗਣਵਾੜੀ ਸੈਂਟਰ ਵੀ ਰੱਖ ਕੇ ਆਇਆ ਬਾਬਾ ਬੰਦਾ ਸਿੰਘ ਬਹਾਦਰ ਲਾਗੇ, ਇੱਕ ਹੋਰ ਆਂਗਣਵਾੜੀ ਸੈਂਟਰ ਦਾ ਜਿਹੜਾ ਉਦਘਾਟਨ ਜਿਹੜਾ ਵੀ ਕਰਨਾ ਅੱਜ।
India Crime News, जुल्म के खिलाफ जंग। आप देख रहे हैं India Crime News.